ਜਦੋਂ ਧਰਨਾ ਲਾਇਆ 22 ਦਿਨਾਂ ਵਾਲਾ, ਜਦੋਂ ਪਾਈਪ ਵਾਲੇ ਪੈਸੇ ਮਨਜ਼ੂਰ ਹੋਏ ਨੇ ਵੀ ਤੁਹਾਡੇ ਘਰਾਂ ਤੱਕ ਜਾਊ ਪਾਣੀ, ਅੰਦਰ ਤੱਕ, ਰਸੋਈ ਤੱਕ ਜਾਊਗਾ, ਗਿਆ ਕਿ ਨਹੀਂ ਗਿਆ?
ਕਚਹਿਰੀ ਰੋਡ ਨਵੀਂ ਬਣਾਓ, ਨਵੀਂ ਬਣਾਓ, ਨਵੀਂ ਬਣਾਓ। ਕਚਹਿਰੀ ਰੋਡ।
ਇਹਦੇ ਉੱਤੋਂ ਨਾ ਸਕੂਟਰ ਲੰਘਦਾ ਹੈ। ਸਭ ਤੋਂ ਵੱਡੀ ਗੱਲ ਹੈ ਵੀ ਇੱਧਰ 2-3-3 ਹਜ਼ਾਰ ਬੱਚਾ ਹੋਊਗਾ ਜਿਹੜਾ ਸਕੂਲ ਦਾ ਡੇਲੀ ਇੱਥੋਂ ਕੋਈ ਮਾਂ-ਬਾਪ ਛੱਡਣ ਜਾਂਦੇ ਨੇ।
ਰਾਜਾ ਬਾਬੂ ਤਾਂ ਕੋਈ ਹੈ ਹੀ ਨਹੀਂ, ਗੱਲ ਤਾਂ ਕੋਈ ਕਿਸੇ ਦੀ ਸੁਣਦਾ ਨਹੀਂ। ਜੇ ਸਗੋਂ ਕੋਈ ਜਾ ਕੇ ਇਹਨਾਂ ਨੂੰ ਕੋਈ ਕਹਿੰਦਾ ਹੈ, ਉਹਦੇ ਉਸ ਗੱਲ ਨੂੰ ਮੰਨਣ ਦੀ ਥਾਂ ਤੇ ਉਹਦੇ ਸਗੋਂ ਉਲਟਾ ਗਲ ਪੈਂਦੇ ਨੇ।
ਵੀ 3 ਸਾਲ ਦਾ ਜਿਹੜਾ ਹੈਗਾ ਹੈ, ਸੜਕ ਬਹੁਤ ਟੁੱਟ ਚੁੱਕੀ ਹੈਗੀ, ਪਾਣੀ ਇਹਦੇ ਵਿੱਚ ਕਿਤੇ ਫੁੱਟ ਫੁੱਟ ਪਾਣੀ ਖੜਾ ਹੈਗਾ ਇਹਦੇ।
ਰੋਜ਼ ਮਤਲਬ ਕੋਈ ਨਾ ਕੋਈ ਐਕਸੀਡੈਂਟ, ਅਵਾਰਾ ਪਸ਼ੂਆਂ ਨਾਲ, ਕੋਈ ਟੁੱਟੀਆਂ ਸੜਕਾਂ ਨਾਲ, ਕੋਈ ਗੰਦੇ ਸੀਵਰੇਜ ਦੇ ਪਾਣੀ ਨਾਲ, ਹਰ ਰੋਜ਼ ਕੁਛ ਨਾ ਕੁਛ ਮਾਨਸਾ ਦੇ ਆਲੇ ਦੁਆਲੇ ਹੁੰਦਾ ਹੈ।
ਮਸਲਾ ਤਾਂ ਇਹ ਹੈ ਜੀ ਵੀ ਜਿਹੜਾ ਆ ਸੈਂਟ ਜ਼ੇਵੀਅਰ ਸਕੂਲ ਨੂੰ ਸੜਕ ਜਾਂਦੀ ਹੈਗੀ, ਇਹ ਤੇ ਘੱਟੋ ਘੱਟ ਵੀ 3 ਸਾਲ ਦਾ ਜਿਹੜਾ ਹੈਗਾ ਹੈ, ਸੜਕ ਬਹੁਤ ਟੁੱਟ ਚੁੱਕੀ ਹੈਗੀ, ਪਾਣੀ ਇਹਦੇ ਵਿੱਚ ਕਿਤੇ ਫੁੱਟ ਫੁੱਟ ਪਾਣੀ ਖੜਾ ਹੈਗਾ, ਇਹਦੇ ਉੱਤੋਂ ਨਾ ਸਕੂਟਰ ਲੰਘਦਾ ਹੈ। ਸਭ ਤੋਂ ਵੱਡੀ ਗੱਲ ਹੈ ਵੀ ਇੱਧਰ 2-3-3 ਹਜ਼ਾਰ ਬੱਚਾ ਹੋਊਗਾ ਜਿਹੜਾ ਸਕੂਲ ਦਾ ਡੇਲੀ ਇੱਥੋਂ ਕੋਈ ਮਾਂ-ਬਾਪ ਛੱਡਣ ਜਾਂਦੇ ਨੇਗੇ। ਕੱਲ੍ਹ ਕੋਈ ਮਾਂ-ਬਾਪ ਬੱਚਿਆਂ ਨੂੰ ਲੈ ਕੇ ਡਿੱਗਿਆ ਵੀ ਹੈਗਾ ਹੈ। ਤੇ ਪਾਣੀ ਤੁਸੀਂ ਆਪ ਹੀ ਦੇਖੋ ਵੀ ਇੱਧਰ ਨੂੰ ਲੰਘਣ ਨੂੰ ਜਗ੍ਹਾ ਦਿਖਾ ਦਿਓ, ਇੱਕ ਪਾਸੇ ਵੀ ਕਿਤੇ ਹੈਗੀ ਹੈ। ਇਹ ਗੱਲ ਹੈ, ਅਸੀਂ ਹੁਣ ਮੈਂ ਜੇਈ ਸਾਹਿਬ ਨਾਲ ਵੀ ਗੱਲ ਕਰੀ ਸੀਗੀ, ਉਹ ਵੀ ਇਹ ਕਹਿ ਰਿਹਾ ਵੀ ਮਸ਼ੀਨਾਂ, ਮੈਂ ਕਿਹਾ ਸਾਨੂੰ ਪਤਾ ਮਸ਼ੀਨਾਂ ਲੱਗੀਆਂ ਪਈਆਂ ਨੇ ਸਾਰੀਆਂ, ਪਰ ਜਿਹੜਾ ਤੁਹਾਡਾ ਪਾਣੀ ਖੜਾ ਹੈਗਾ, ਇਹਨੂੰ ਚਾਹੇ ਤੁਸੀਂ ਪੀਟਰ ਲਾਓ, ਕੁਛ ਕਰੋ, ਇਹਨੂੰ ਜਿਹੜੀ ਸੜਕ ਹੈਗੀ ਹੈ ਸਾਫ਼ ਹੋਣੀ ਚਾਹੀਦੀ ਹੈ। ਠੀਕ ਹੈ, ਸਾਰੇ ਕਿਉਂਕਿ ਇਕੱਲਾ ਇਸ ਦਾ ਨਹੀਂ ਹੈਗਾ, ਸਾਰੇ ਸ਼ਹਿਰ ਦਾ ਜਿਹੜਾ ਹੈਗਾ ਇਸ ਟਾਈਮ ਦੇ ਉੱਤੇ ਇਹ ਸਮੱਸਿਆ ਬਣੀ ਹੋਈ ਹੈ। ਤੇ ਪਰ ਆਪਾਂ ਨਾਲ ਇਹ ਵੀ ਨਾਲ ਜਾਣਦੇ ਹਾਂ, ਮੈਂ ਵੀ ਨਗਰ ਕੌਂਸਲ ਦਾ ਪ੍ਰਧਾਨ ਆ, ਵੀ ਮੈਨੂੰ ਵੀ ਪਤਾ ਵੀ ਉਹ ਜਿਹੜੀ ਪਾਈਪ ਹੈਗੀ ਹੈ ਉਹਨੂੰ ਘੱਟੋ ਘੱਟ 4-5 ਮਹੀਨੇ ਲੱਗਣਗੇ ਪੈਣ ਤੇ। ਤੇ ਉਹਨਾਂ ਤੱਕ ਪਰ ਆਰਜੀ ਤੌਰ ਦੇ ਉੱਤੇ ਸਾਨੂੰ ਜਾਣੀ ਕਿ ਹੈਗਾ ਕਮੇਟੀ ਦਾ ਹੋ ਗਿਆ, ਸੀਵਰੇਜ ਬੋਰਡ ਦਾ ਆ ਗਿਆ, ਇਹ ਜਿੱਥੇ ਕੋਈ ਐਮਰਜੈਂਸੀ ਹੁੰਦੀ ਆ ਉੱਥੇ ਇਹ ਇੰਜਣ ਲਾਏ ਜਾਂਦੇ ਨੇ, ਇੰਜਣ ਲਾ ਕੇ ਕੋਈ ਪਾਣੀ ਨੂੰ ਕਿਸੇ ਨੂੰ ਆਰਜੀ ਤੌਰ ਦੇ ਉੱਤੇ ਉਰਾਂ ਪਰਾਂ ਕੱਢਿਆ ਜਾ ਸਕਦਾ ਹੈਗਾ। ਪਰ ਇਹ ਉਸ ਦੇ ਉੱਤੇ ਇਹਨਾਂ ਦੇ ਉੱਤੇ ਕੋਈ ਜੂੰ ਨਹੀਂ ਸਿਰ ਤੇ ਰਿਸਕ ਰਹੀ। ਤੇ ਹੁਣ ਜਿਹੜਾ ਹੈਗਾ ਇਹ ਧਰਨਾ ਲੱਗਿਆ ਹੋਇਆ ਹੈ, ਜਿੰਨਾ ਤੱਕ ਇਹਦੇ 'ਚ ਕੋਈ ਸੰਬੰਧਿਤ ਅਫਸਰ ਇੱਥੇ ਆਉਂਦਾ ਨਹੀਂ ਹੈਗਾ, ਉਹਨਾਂ ਤੱਕ ਧਰਨਾ ਇਹ ਜਾਰੀ ਰਹੂਗਾ, ਜਿੰਨਾ ਤੱਕ ਆ ਕੇ ਕੋਈ ਵਿਸ਼ਵਾਸ ਦਿਵਾਉਂਦਾ ਨਹੀਂ ਵੀ ਅਸੀਂ ਆਹ ਇੰਨੇ ਦਿਨ ਦੇ ਵਿੱਚ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਅਸੀਂ ਆਪਦਾ ਕੰਮ ਚਲਾਉਂਦੇ ਹੈਗੇ ਹਾਂ, ਤੇ ਉਹਨਾਂ ਤੱਕ ਧਰਨਾ ਇਹ ਜਾਰੀ ਰਹੂ ਜੀ।
ਕੋਈ ਸ਼ੌਕ ਨੂੰ ਤਾਂ ਕੋਈ ਧਰਨਾ ਲੱਗਦਾ ਨਹੀਂ ਜੀ।
ਧਰਨਾ ਜਦੋਂ ਮਜਬੂਰੀ ਬਣ ਜਾਂਦੀ ਹੈ, ਉਦੋਂ ਬੰਦਾ ਇਸ ਤੱਕ ਆਉਂਦਾ ਹੈ। ਕਿਉਂਕਿ ਇੱਥੇ ਰਾਜਾ ਬਾਬੂ ਤਾਂ ਕੋਈ ਹੈ ਹੀ ਨਹੀਂ, ਗੱਲ ਤਾਂ ਕੋਈ ਕਿਸੇ ਦੀ ਸੁਣਦਾ ਨਹੀਂ। ਜੇ ਸਗੋਂ ਕੋਈ ਜਾ ਕੇ ਇਹਨਾਂ ਨੂੰ ਕੋਈ ਕਹਿੰਦਾ ਹੈ, ਉਹਦੇ ਉਸ ਗੱਲ ਨੂੰ ਮੰਨਣ ਦੀ ਥਾਂ ਤੇ ਉਹਦੇ ਸਗੋਂ ਉਲਟਾ ਗਲ ਪੈਂਦੇ ਨੇ। ਕਿਉਂਕਿ ਸਭ ਨੂੰ ਪਤਾ ਹੈ ਕਿ ਜੋ ਹਾਲਾਤ ਨੇ ਸੜਕਾਂ ਦੇ, ਕਿੰਨੇ ਮੁੰਡੇ, ਦੋ ਤਿੰਨ ਕੱਲ੍ਹ ਮਰ ਗਏ, ਪਹਿਲਾਂ ਮੁੰਡਾ ਮਰ ਗਿਆ ਟੂਟਾਂ ਰੋਡ ਤੋਂ। ਰੋਜ਼ ਮਤਲਬ ਕੋਈ ਨਾ ਕੋਈ ਐਕਸੀਡੈਂਟ ਅਵਾਰਾ ਪਸ਼ੂਆਂ ਨਾਲ, ਕੋਈ ਟੁੱਟੀਆਂ ਸੜਕਾਂ ਨਾਲ, ਕੋਈ ਗੰਦੇ ਸੀਵਰੇਜ ਦੇ ਪਾਣੀ ਨਾਲ, ਹਰ ਰੋਜ਼ ਕੁਛ ਨਾ ਕੁਛ ਮਾਨਸਾ ਦੇ ਆਲੇ ਦੁਆਲੇ ਹੁੰਦਾ ਹੈ। ਇਸ ਕਰਕੇ ਪਿੱਟਦੇ ਵੀ ਤੁਹਾਨੂੰ ਅਸੀਂ ਤਾਂ ਬਣਾਇਆ ਸਰਕਾਰ ਨੂੰ ਵੀ ਕੁਛ ਨਾ ਕੁਛ ਸੁਧਾਰ ਕਰੋਗੇ। ਤੁਸੀਂ ਤਾਂ ਮਤਲਬ ਜਮਾਂ ਹੀ ਗਏ ਗੁਜ਼ਰੇ ਨਿਕਲ ਗਏ। ਫਿਰ ਦੇਖੋ, ਜਿੱਥੇ ਤੱਕ ਇਸ ਗੱਲ ਦਾ ਸਵਾਲ ਹੈ ਨਾ, ਕੋਈ ਬੰਦਾ ਇਹ ਕਹੇ ਕਿ ਲੋਕ ਹੱਕਾਂ ਲਈ ਲੜਨਾ ਨਹੀਂ, ਇਹ ਤਾਂ ਸਾਨੂੰ ਕੋਈ ਬੰਦ ਕਰ ਹੀ ਨਹੀਂ ਸਕਦਾ ਨਾ। ਇਹਦਾ ਮੈਂ ਚੈਲੰਜ ਕਰਦਾ ਖੁੱਲ੍ਹਾ ਕਿ ਅਸੀਂ ਮਰਦੇ ਦਮ ਤੱਕ ਲੜਾਂਗੇ ਲੋਕਾਂ ਦੀਆਂ ਸਮੱਸਿਆ ਵਾਸਤੇ। ਸਾਨੂੰ ਕਿਸੇ ਸਿਆਸਤ ਦੀ ਲੋੜ ਨਹੀਂ, ਸਾਨੂੰ ਕਿਸੇ ਪਾਵਰ ਦੀ ਲੋੜ ਨਹੀਂ, ਸਾਨੂੰ ਕਿਸੇ ਪਾਰਟੀ ਦੀ ਲੋੜ ਨਹੀਂ। ਅਸੀਂ ਲੋਕਾਂ ਨਾਲ ਹਾਂ, ਕਿਉਂਕਿ ਲੋਕਾਂ ਨਾਲ ਲੜ ਖੜ੍ਹ ਕੇ ਲੜਨਾ ਸਾਡਾ ਨੈਤਿਕ ਅਧਿਕਾਰ ਹੈ। ਅਸੀਂ ਤੁਹਾਨੂੰ ਵੋਟਾਂ ਪਾਈਆਂ, ਵਾਧੂ ਪਾਈਆਂ, ਜ਼ੋਰ ਲਾ ਕੇ ਪਾਈਆਂ, ਤਿੰਨੇ ਜਿੱਤੇ ਆਏ ਪੂਰਾ ਜ਼ੋਰ ਲਾ ਕੇ, ਪਰ ਤੁਸੀਂ ਜਮਾਂ ਨਖਿੱਧ ਸਾਬਤ ਹੋਏ ਹੋ। ਜਦੋਂ ਨਖਿੱਧ ਸਾਬਤ ਹੋਵੋਗੇ ਤਾਂ ਅਸੀਂ ਯਾਰ ਲੋਕਾਂ ਨਾਲ ਤਾਂ ਖੜਾਂਗੇ। ਅਸੀਂ ਤਾਂ ਲੋਕਾਂ ਦੇ ਬੰਦੇ ਆ, ਲੋਕਾਂ ਦੇ ਨੁਮਾਇੰਦੇ ਆ, ਲੋਕਾਂ ਲਈ ਅਸੀਂ ਲੜਨਾ। ਲੋਕਾਂ ਲਈ 70 ਸਾਲ ਦੀ ਉਮਰ ਹੋ ਗਈ, 2-4 ਸਾਲ ਹੋਰ ਜਾਵਾਂਗੇ ਵੱਧ ਤੋਂ ਵੱਧ, ਹੋਰ ਕਿੰਨਾ ਹੀ ਚਿਰ ਜਿਉ ਲਾਂਗੇ? ਤੇ ਅਸੀਂ ਆਪਦਾ ਇਹ ਜਿਹੜਾ ਨੈਤਿਕ ਸਾਡਾ ਫਰਜ਼ ਹੈ, ਇਹਨੂੰ ਅਸੀਂ ਪੂਰਤੀ ਕਰਾਂਗੇ ਜਦੋਂ ਰਲ ਕੇ। ਹਾਲਾਂਕਿ ਮੈਂ ਬਾਹਰ ਜਾਣਾ ਹੁਣ ਥੋੜ੍ਹੇ ਚਿਰ ਤੱਕ, ਅਸੀਂ ਦੂਰ ਕਿਤੇ ਜਾਣਾ ਬੱਚਿਆਂ ਸਮੇਤ, ਪਰੰਤੂ ਮੈਨੂੰ ਲੱਗਿਆ ਵੀ ਯਾਰ ਗੱਲ ਜੇ 'ਚ ਨਾ ਹਾਜ਼ਰੀ ਲੱਗ ਗਏ ਤਾਂ ਅਧੂਰੇ ਰਹਿ ਜਾਂਗੇ। ਇਸ ਕਰਕੇ ਪੂਰਾ ਹੋਣ ਵਾਸਤੇ ਲੋਕਾਂ ਨਾਲ ਆਵਾਜ਼ ਨਾਲ ਆਵਾਜ਼ ਮਿਲਾਉਣ ਲਈ ਸਾਡੀਆਂ ਬੀਬੀਆਂ ਬੈਠੀਆਂ ਨੇ। ਦੇਖੋ, ਜਦੋਂ ਤੰਗ ਹੋ ਕੇ ਇਹ ਘਰੋਂ ਬਾਹਰ ਨਿਕਲੇ ਹੋਣ, ਐਦੂੰ ਵੱਡੀ ਤਕਲੀਫ ਕੋਈ ਨਹੀਂ ਹੁੰਦੀ। ਅਸੀਂ ਕਹਿੰਦੇ ਹੁੰਦੇ ਸੀ ਜਦੋਂ ਧਰਨਾ ਲਾਇਆ 22 ਦਿਨਾਂ ਵਾਲਾ, ਜਦੋਂ ਪਾਈਪ ਵਾਲੇ ਪੈਸੇ ਮਨਜ਼ੂਰ ਹੋਏ ਨੇ ਵੀ ਤੁਹਾਡੇ ਘਰਾਂ ਤੱਕ ਜਾਊ ਪਾਣੀ, ਅੰਦਰ ਤੱਕ, ਰਸੋਈ ਤੱਕ ਜਾਊਗਾ, ਗਿਆ ਕਿ ਨਹੀਂ ਗਿਆ? ਅਸੀਂ ਜਿਹੜੀ ਗੱਲ ਹੈ, ਲੋਕਾਂ ਦਾ ਜੋ ਦੁੱਖ ਹੈ, ਜੋ ਦਰਦ ਹੈ, ਉਹੋ ਜਿਹਾ ਤੁਸੀਂ ਚੁਣਿਆ, ਅਸੀਂ ਤੁਹਾਨੂੰ ਐਮਐਲਏ ਬਣਾਇਆ, ਤੁਹਾਨੂੰ ਅਸੀਂ ਮੰਤਰੀ ਬਣਾਇਆ, ਤੁਹਾਨੂੰ ਸਰਕਾਰ ਬਣਾਇਆ, ਫਿਰ ਹੋਰ ਕਿਹਦੇ ਹਸਣ ਸਾਹਿਬ ਕੋਲ ਜਾਵਾਂਗੇ? ਤੁਹਾਡੇ ਕੋਲ ਜਾਵਾਂਗੇ। ਇਸ ਕਰਕੇ ਤੁਹਾਡੇ ਕੋਲ ਜਾਵਾਂਗੇ, ਪਿੱਟਾਂਗੇ, ਰੋਵਾਂਗੇ, ਨਾ ਸੁਣੋਗੇ, ਲਲਕਾਰੇ ਮਾਰਾਂਗੇ, ਲੋਕਾਂ ਦੇ ਹੱਕ 'ਚ ਬੋਲਾਂਗੇ। ਧੰਨਵਾਦ।
ਇਹ ਮਾਨਸਾ ਦੀ ਵੀਆਈਪੀ ਰੋਡ ਆ, ਕਚਹਿਰੀ ਰੋਡ ਕਹਿੰਦੇ ਆ ਜਿਹਨੂੰ।
ਮਾੜਾ ਮੋਟਾ ਚੁਕਵਾਤਾ। ਜੇ ਮਾੜੇ ਮੋਟੇ ਕੰਮ ਚੰਗੇ
ਇਹਦਾ ਪਿਛਲੇ ਲੰਮੇ ਸਮੇਂ ਤੋਂ ਬੁਰਾ ਹਾਲ ਆ। ਨਾਲ ਇਹ ਸੇਂਟ ਜ਼ੇਵੀਅਰ ਸਕੂਲ ਆ, ਬਹੁਤ ਵੱਡਾ ਸਕੂਲ ਆ ਇੱਥੇ ਮਾਨਸਾ ਦਾ, ਜਿਹਦੇ ਵਿੱਚ ਲਗਭਗ ਸਾਰੇ ਲੋਕਾਂ ਦੇ, ਮਾਨਸਾ ਦੇ ਵੱਡੇ ਵੱਡੇ ਘਰਾਂ ਦੇ ਬੱਚੇ ਇੱਥੇ ਪੜ੍ਹਦੇ ਆ, 3-4 ਹਜ਼ਾਰ ਬੱਚਾ ਇੱਥੇ ਪੜ੍ਹਦਾ। ਤੇ ਇਸ ਰਸਤੇ ਰਾਹੀਂ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਸਾਹਿਬਾਨ, ਸਾਰੇ ਡੀਸੀ, ਐਸਐਸਪੀ ਡੇਲੀ ਲੰਘਦੇ ਨੇ ਇੱਥੋਂ ਦੀ। ਪਰ ਇਹਦੀ ਹਾਲਤ ਬਹੁਤ ਬਦ ਤੋਂ ਬਦਤਰ ਆ।
ਪਿਛਲੇ ਲੰਮੇ ਸਮੇਂ ਤੋਂ ਜਦੋਂ ਕੈਬਨਿਟ ਮੀਟਿੰਗ ਹੋਈ ਸੀ ਪੰਜਾਬ ਦੀ ਸਰਕਾਰ ਦੀ ਇੱਥੇ, ਉਸ ਸਮੇਂ ਵੀ ਅਸੀਂ ਮੁੱਦਾ ਉਠਾਇਆ। ਇਹਨਾਂ ਨੇ ਲਿਪਾ ਪੋਚੀ ਕਰੀ, ਮਿੱਟੀ ਵਗੈਰਾ ਪਾਈ। ਫਿਰ ਵੌਇਸ ਆਫ ਮਾਨਸਾ ਵੱਲੋਂ ਅਸੀਂ ਡੀ ਸਾਹਿਬ ਨੂੰ ਵਾਰ-ਵਾਰ ਮਿਲਦੇ ਰਹੇ। ਫਿਰ ਇਹਨਾਂ ਨੇ 9-10 ਲੱਖ ਦਾ ਟੈਂਡਰ ਲਾ ਕੇ ਪੈਚ ਵਰਕ ਕਰਿਆ, ਪਰ ਇਹ ਦਿਨੋਂ ਦਿਨ ਸੀਵਰੇਜ ਦੇ ਮੰਦੇ ਹਾਲ ਕਾਰਨ ਸੜਕ ਟੁੱਟਦੀ ਗਈ ਹੈ। ਤੇ ਅੱਜ ਇਹ ਹਾਲ ਆ ਵੀ ਇੱਥੋਂ ਦੇ ਜੇ ਕਿਸੇ ਬੱਚੀ ਨੂੰ ਡਿਲੀਵਰੀ ਹੁੰਦੀ ਹੈ ਜਾਂ ਕੋਈ ਮੇਰੀ ਧੀ ਭੈਣ ਨੂੰ ਕੋਈ ਪ੍ਰੋਬਲਮ ਹੁੰਦੀ ਆ, ਤਾਂ ਸਾਨੂੰ ਹਸਪੀਟਲ ਤੱਕ ਜਾਣਾ ਬਹੁਤ ਔਖਾ ਹੋਇਆ ਪਿਆ ਤੇ ਬਹੁਤ ਹੀ ਬੁਰਾ ਹਾਲ ਆ ਲੰਘਣ ਵਾਲਿਆਂ ਨੂੰ। ਤੇ ਇੱਥੇ ਲੋਕਾਂ ਦੀਆਂ ਆਟੋ ਰਿਕਸ਼ੇ ਪਲਟ ਜਾਂਦੇ ਨੇ, ਬਹੁਤ ਲੇਡੀ ਦੇ ਸੱਟਾਂ ਵੱਜੀਆਂ। ਅੱਜ ਹੀ ਇੱਥੇ ਪੇਰੈਂਟਸ ਮੀਟਿੰਗ ਹੋ ਰਹੀ ਹੈਗੀ ਇਸ ਸਕੂਲ ਦੇ ਵਿੱਚ। ਦੋ ਤਿੰਨ ਤਾਂ ਆਟੋ ਪਲਟ ਗਏ ਇੱਥੇ। ਬੱਚੇ ਡਰੈਸ ਦੇ ਵਿੱਚ ਹੁੰਦੇ ਨੇ, ਉਹਨਾਂ ਦੀ ਡਰੈਸ ਖਰਾਬ ਹੋ ਜਾਂਦੀ ਹੈ, ਸੱਟਾਂ ਵੱਜਦੀਆਂ ਨੇ। ਐਕਟਿਵਾ ਤੋਂ ਡਿੱਗ ਪਈਆਂ ਦੋ ਤਿੰਨ ਲੇਡੀਜ਼। ਸੋ ਅੱਕੇ ਹੋਏ ਲੋਕਾਂ ਨੇ ਅੱਜ ਇਹ ਧਰਨਾ ਲਾਇਆ ਵੀ ਇਸ ਰੋਡ ਨੂੰ ਛੇਤੀ ਤੋਂ ਛੇਤੀ ਕਲੀਅਰ ਕੀਤਾ ਜਾਵੇ, ਸੀਵਰੇਜ ਬੋਰਡ ਇੱਧਰ ਧਿਆਨ ਦੇਵੇ ਤੇ ਉਦੋਂ ਬਾਅਦ ਇਹ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ ਤਾਂ ਕਿ ਲੋਕ ਸੁੱਖ ਦਾ ਸਾਹ ਲੈਣ ਤੇ ਇੱਥੋਂ ਸ਼ਹਿਰ ਲਈ ਕਨੈਕਟੀਵਿਟੀ ਬਣੇ।